Hello, welcome you all in my channel Concept Guru A K, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਦਾ Sample Paper ਤਿੰਨ ਹੈ, ਹੱਲ ਸਮੇਤ। Pre board ਤੇ ਫਾਈਨਲ ਵਾਸਤੇ ਬਹੁਤ impotant ਨੇ ਕੁਐਸਚਨ, ਜ਼ਰੂਰ ਦੇਖਣਾ। ਆਓ ਦੇਖੀਏ questions. Plus two political science pre board ਦੋ ਹਜ਼ਾਰ ਛੱਬੀ sample paper ਹੈ ਵੈਸੇ। ਇੱਕ ਇੱਕ ਨੰਬਰ ਵਾਲੇ ਕੁਐਸਚਨ। ਭਾਰਤ ਦੀ ਸੰਸਦੀ ਪ੍ਰਣਾਲੀ ਦੀ ਤੁਲਨਾ ਕਿਸ ਦੇਸ਼ ਦੀ ਪ੍ਰਣਾਲੀ ਨਾਲ ਕੀਤੀ ਜਾਂਦੀ ਹੈ? ਬ੍ਰਿਟੇਨ ਦੀ। ਨੈਕਸਟ ਕੁਐਸਚਨ ਹੈਗਾ, ਰੇਲ ਹਾਦਸੇ ਤੋਂ ਬਾਅਦ ਅਸਤੀਫਾ ਦੇਣ ਦੀ ਕਾਰਵਾਈ ਕਰਦਿਆਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿਸ ਦੀ ਨੀਂਹ ਰੱਖੀ? ਜ਼ਿੰਮੇਵਾਰ ਤੇ ਜਵਾਬਦੇਹ। ਭਾਰਤ ਵਿੱਚ ਮਤ ਅਧਿਕਾਰ ਪ੍ਰਾਪਤ ਕਰਨ ਲਈ ਘੱਟੋ ਘੱਟ ਉਮਰ ਕਿੰਨੀ ਹੈ? ਘੱਟੋ ਘੱਟ ਉਮਰ ਹੈ ਵੋਟ ਕਰਨ ਦੀ ਅਠਾਰਾਂ ਸਾਲ। ਨੈਕਸਟ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਦਬਾਅ ਗੁੱਟ ਦੀ ਕਾਰਜਵਿਧੀ ਨਹੀਂ ਹੈ? ਕਿਹੜਾ ਦਬਾਅ ਗੁੱਟ ਦੀ ਕਾਰਜਵਿਧੀ ਨਹੀਂ ਹੈ? ਮੁਜ਼ਾਹਰੇ ਕਰਨਾ ਵੀ ਹੈਗਾ, ਚੋਣ ਪ੍ਰਚਾਰ ਵੀ ਹੈਗਾ, ਪ੍ਰੋਪੇਗੈਂਡਾ ਵੀ ਹੈਗਾ, ਮੈਚ ਖੇਡਣਾ ਨਹੀਂ ਹੈਗਾ। ਇਸ ਤੋਂ ਬਾਅਦ ਮੈਚ ਸਹੀ ਮਿਲਾਨ ਕਰਨਾ, ਮੈਚਿੰਗ ਕਰਨੀ ਹੈ। ਦਾਸ ਕੈਪੀਟਲ ਬੁੱਕ ਲਿਖੀ ਸੀ ਕਾਰਲ ਮਾਰਕਸ ਨੇ, ਠੀਕ ਹੈ। ਰਾਜਨੀਤਿਕ ਪ੍ਰਣਾਲੀ ਬੁੱਕ ਲਿਖੀ ਸੀ, ਇੱਥੇ ਅਲਮੰਡ ਲਿਖਿਆ, ਵੈਸੇ ਡੇਵਿਡ ਈਸਟਨ ਸੀ, ਡੇਵਿਡ ਈਸਟਨ, ਯਾਦ ਰੱਖਿਓ ਡੇਵਿਡ ਈਸਟਨ। ਅਲਮੰਡ ਨੇ ਕਨਸੈਪਟ ਦਿੱਤਾ ਸੀ ਰਾਜਨੀਤਿਕ ਪ੍ਰਣਾਲੀ ਦਾ, ਪਰ ਬੁੱਕ ਜਿਹੜੀ ਉਹ ਡੇਵਿਡ ਈਸਟਨ ਨੇ ਲਿਖੀ ਸੀ। ਬੁੱਕ ਦਾ ਨਾਂ ਸੀ ਰਾਜਨੀਤਿਕ ਪ੍ਰਣਾਲੀ। ਨੈਕਸਟ ਹੈਗਾ ਸੱਚ ਨਾਲ ਮੇਰੇ ਤਜਰਬੇ, ਇਹ ਬੁੱਕ ਹੈਗੀ ਹੈ, ਇਹ ਲਿਖੀ ਸੀ ਮਹਾਤਮਾ ਗਾਂਧੀ ਨੇ, ਮਾਈ ਐਕਸਪੈਰੀਮੈਂਟ ਵਿਦ the truth. ਇਸੇ ਤਰ੍ਹਾਂ ਪੈਰੀ ਪੈਸੇ ਦੀ ਸਮੱਸਿਆ, ਪ੍ਰੋਬਲਮ ਆਫ ਰੂਪੀ, ਇਹ ਬੁੱਕ ਲਿਖੀ ਸੀ ਡਾਕਟਰ ਬੀ ਆਰ ਅੰਬੇਦਕਰ ਨੇ, ਪ੍ਰੋਬਲਮ ਆਫ ਰੂਪੀ ਯਾਨੀ ਪੈਸੇ ਦੀ ਸਮੱਸਿਆ। ਨੈਕਸਟ ਹੈਗਾ ਛੇਵਾਂ ਪ੍ਰਸ਼ਨ। ਹਾਂ, ਛੇਵਾਂ ਪ੍ਰਸ਼ਨ ਹੈ, ਪੰਜਾਬ ਦੇ ਲੋਕ ਜਿਹੜੇ ਨੇ, ਪੰਜਾਬ ਦੇ ਲੋਕਾਂ ਦਾ ਰਾਜਨੀਤਿਕ ਸੁਭਾਅ ਕਿਹੋ ਜਿਹਾ ਵਾ? ਨਾਬਰੀ ਤੇ ਬਗਾਵਤੀ। ਅਗਲਾ ਪ੍ਰਸ਼ਨ ਹੈ ਸੱਤਵਾਂ, ਪੰਜਾਬ ਦਾ ਪਹਿਲਾ ਦਲਿਤ ਮੁੱਖ ਮੰਤਰੀ ਕੌਣ ਸੀ? ਪਹਿਲਾ ਦਲਿਤ ਮੁੱਖ ਮੰਤਰੀ ਸੀ ਚਰਨਜੀਤ ਸਿੰਘ ਚੰਨੀ। ਨੈਕਸਟ ਹੈਗਾ, ਭਾਰਤ ਵਿੱਚ ਨਾਮਾਤਰ ਕਾਰਜਪਾਲਿਕਾ ਦਾ ਮੁਖੀ ਕੌਣ ਹੈ? ਭਾਰਤ ਵਿੱਚ ਨਾਮਾਤਰ ਕਾਰਜਪਾਲਿਕਾ ਦਾ ਮੁਖੀ ਰਾਸ਼ਟਰਪਤੀ ਹੈ। ਨੈਕਸਟ ਕੁਐਸਚਨ ਹੈ, ਵਸੂਦੇਵ ਕੁਟੁੰਬਕਮ ਯੈਸ, ਪ੍ਰਸ਼ਨ ਸੀਗਾ ਵਸੂਦੇਵ ਕੁਟੁੰਬਮ। ਵਸੂਦੇਵ ਕੁਟੁੰਬਮ ਤੋਂ ਭਾਵ ਹੈ ਪੂਰਾ ਵਿਸ਼ਵ ਇੱਕ ਪਰਿਵਾਰ। ਨੈਕਸਟ ਕੁਐਸਚਨ ਹੈ, ਸਾਰਕ ਦਾ ਮੁੱਖ ਦਫ਼ਤਰ ਕਿੱਥੇ ਹੈ? ਬੇਟਾ, ਸਾਰਕ ਦਾ ਮੁੱਖ ਦਫ਼ਤਰ ਕਾਠਮੰਡੂ 'ਚ ਹੈ। ਕਾਠਮੰਡੂ ਨੇਪਾਲ ਦੀ ਰਾਜਧਾਨੀ ਹੈ। ਅਗਲੇ ਕੁਐਸਚਨ ਉਹ ਨੇ ਜਿਨ੍ਹਾਂ ਦਾ ਇੱਕ ਇੱਕ ਲਾਈਨ 'ਚ ਉੱਤਰ ਦੇਣਾ। ਪਹਿਲਾ ਪ੍ਰਸ਼ਨ ਹੈ, ਲੋਕਤੰਤਰ ਦੇ ਵਿਗੜੇ ਹੋਏ ਰੂਪ ਨੂੰ ਕੀ ਕਿਹਾ ਜਾਂਦਾ? ਬੇਟਾ, ਲੋਕਤੰਤਰ ਦੇ ਵਿਗੜੇ ਹੋਏ ਰੂਪ ਨੂੰ ਭੀੜ ਤੰਤਰ ਕਿਹਾ ਜਾਂਦਾ। ਨੈਕਸਟ ਕੁਐਸਚਨ ਹੈ, ਸੰਨ ਦੋ ਉੱਨੀ ਸੌ ਸਤਾਰਾਂ ਵਿੱਚ ਰੂਸ ਦੀ ਕ੍ਰਾਂਤੀ ਰਾਹੀਂ ਕਿਹੜੀ ਵਿਚਾਰਧਾਰਾ ਲਾਗੂ ਕੀਤੀ ਗਈ? ਸਾਮਵਾਦੀ ਵਿਚਾਰਧਾਰਾ। ਰਾਜਨੀਤਿਕ ਪ੍ਰਣਾਲੀ ਦੇ ਇੱਕ ਰਸਮੀ ਢਾਂਚੇ ਦਾ ਨਾਮ ਦੱਸੋ। ਰਸਮੀ ਢਾਂਚਾ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਸਾਰੇ ਰਸਮੀ ਢਾਂਚੇ ਨੇ। ਲੋਕਾਂ ਨਾਲ ਸੰਪਰਕ ਤੇ ਲੋਕ ਸੇਵਾਵਾਂ ਦੇਣਾ ਨੌਕਰਸ਼ਾਹੀ ਦਾ ਮੁੱਖ ਕੰਮ ਹੈ, ਸਹੀ ਜਾਂ ਗਲਤ? ਸਹੀ ਹੈ। ਭਾਰਤ ਵਿਚਲੀ ਕਿਸੇ ਇੱਕ ਉਦਾਰਵਾਦੀ ਪਾਰਟੀ ਦਾ ਨਾਮ ਲਿਖੋ। ਕਾਂਗਰਸ ਪਾਰਟੀ, I N C ਯਾਨੀ ਇੰਡੀਅਨ ਨੈਸ਼ਨਲ ਕਾਂਗਰਸ, ਬੀਜੇਪੀ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਸਾਰੀਆਂ ਉਦਾਰਵਾਦੀ ਨੇ। ਸੰਨ ਉੱਨੀ ਸੌ ਚੌਵੀ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹੜੀ ਸੰਸਥਾ ਜਾਂ ਅਦਾਰੇ ਦੀ ਸਥਾਪਨਾ ਕੀਤੀ? ਉਹਨਾਂ ਉਹ ਸਥਾਪਨਾ ਕੀਤੀ ਸੀ Depressed Class Welfare Association, Depressed Class Welfare Association. Next ਹੈਗਾ, ਪੰਚਾਇਤੀ ਰਾਜ ਢਾਂਚਾ ਡੈਸ਼ ਪੱਧਰੀ ਹੈ। ਕਿੰਨੇ ਪੱਧਰੀ ਹੈ? ਤਿੰਨ ਪੱਧਰੀ ਹੈ। ਡੈਸ਼ ਭਰਨਾ ਤਿੰਨ। ਨੈਕਸਟ ਕੁਐਸਚਨ ਹੈਗਾ, ਐਸ ਵਾਈ ਐਲ ਦੀ ਫੁੱਲ ਫਾਰਮ ਕੀ ਹੈ? ਐਸ ਤੋਂ ਮਤਲਬ ਸਤਲੁਜ, ਵਾਈ ਤੋਂ ਮਤਲਬ ਯਮੁਨਾ, ਐਲ ਤੋਂ ਮਤਲਬ ਲਿੰਕ। ਸਤਲੁਜ ਯਮੁਨਾ ਲਿੰਕ ਨਹਿਰ ਹੈ, ਠੀਕ ਹੈ, ਕੰਟਰੋਵਰਸ਼ੀਅਲ ਵੀ ਹੈ। ਸੰਯੁਕਤ ਰਾਸ਼ਟਰ ਦੇ ਮੈਂਬਰਾਂ ਦੀ ਗਿਣਤੀ ਅੱਜ ਕੱਲ੍ਹ ਇੱਕ ਸੌ ਤਰਿਆਨਵੇਂ ਹੈ, ਇੱਕ ਸੌ ਤਿਰਾਨਵੇਂ। ਨੈਕਸਟ ਕੁਐਸਚਨ ਹੈ, ਮਨੁੱਖੀ ਅਧਿਕਾਰ ਦਿਵਸ ਦਸ ਦਸੰਬਰ ਨੂੰ ਮਨਾਇਆ ਜਾਂਦਾ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ। ਓਕੇ, ਇਹ ਛੋਟੇ ਕੁਐਸਚਨ ਸੀ, ਇਹਨਾਂ ਦਾ ਸੋਲੂਸ਼ਨ ਦੇਤਾ ਨਾਲ। ਪੈਰਾ ਟਾਈਪ ਕੁਐਸਚਨ, ਪੈਰੇ ਦੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨ ਉੱਤਰ ਦੇਣੇ, ਇਹ ਮੈਂ ਸੋਚਦਾ ਤੁਹਾਨੂੰ ਖੁਦ ਕਰਨਾ ਚਾਹੀਦਾ। ਪੈਰੇ ਦਾ ਸਕਰੀਨਸ਼ਾਟ ਲੈ ਲਓ ਤੇ ਖੁਦ ਇਹਨਾਂ ਦਾ ਉੱਤਰ ਦੇਣ ਦੀ ਕੋਸ਼ਿਸ਼ ਕਰੋ, ਠੀਕ ਹੈ।
ਓਕੇ, ਨੈਕਸਟ ਆ ਗਿਆ, ਇਹ ਹੈ ਕੇਸ ਸਟੱਡੀ ਪੈਰਾ, ਇਹਦੇ ਉੱਤਰ ਮੈਂ ਦਿਆਂਗਾ, ਠੀਕ ਹੈ। ਇੱਕ ਵਾਰੀ ਪਹਿਲਾਂ ਪੈਰੇ ਨੂੰ ਪੜ੍ਹ ਲੈਂਦੇ ਆਪਾਂ ਫਟਾਫਟ, ਕੇਸ ਸਟੱਡੀ ਵਾਲੇ ਪੈਰੇ ਨੂੰ। ਨੇਤਾ ਜੀ ਛੱਬੀ ਜਨਵਰੀ ਤੋਂ ਤੇ ਸਾਡੇ ਸ਼ਹਿਰ ਆਏ ਤੇ ਉਹ ਆਪਣੇ ਭਾਸ਼ਣ ਵਿੱਚ ਕਹਿ ਰਹੇ ਸਨ ਕਿ ਇੱਕ ਅਜਿਹਾ ਦੇਸ਼ ਹੈ ਜਿਸ ਨੇ ਸਾਡੇ ਨਾਲ ਪਹਿਲਾਂ ਸਮਝੌਤਾ ਕੀਤਾ ਤੇ ਉਸ ਤੋਂ ਬਾਅਦ ਹਮਲਾ ਕਰ ਦਿੱਤਾ। ਫਿਰ ਉਹਨਾਂ ਨੇ ਅਜਿਹੇ ਦੇਸ਼ ਦੀ ਚਰਚਾ ਕੀਤੀ ਜਿਸ ਨਾਲ ਸਾਡੇ ਦੇਸ਼ ਦੇ ਤਿੰਨ ਚਾਰ ਵਾਰ ਜੰਗ ਹੋ ਚੁੱਕੀ ਹੈ, ਠੀਕ ਹੈ। ਇਹ ਹਿੰਟ ਹੁੰਦੇ ਨੇ ਜਿਨ੍ਹਾਂ ਨੂੰ ਹਿੰਟ ਤੋਂ ਆਪਾਂ ਕੁਐਸਚਨ ਨੂੰ ਪਹਿਚਾਨਣਾ ਤੇ ਫਿਰ ਉਹ ਉੱਤਰ ਦੇਣਾ। ਜੰਗ ਹੋ ਚੁੱਕੀ, ਫਿਰ ਵੀ ਉਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਪਿੱਛੇ ਨਹੀਂ ਹਟਦਾ। ਨੇਤਾ ਜੀ ਨੇ ਅੱਗੇ ਬੋਲਦਿਆਂ ਕਿਹਾ ਕਿ ਅਜਿਹਾ ਦੇਸ਼ ਵੀ ਹੈ ਜਿਸ ਨੇ ਸੰਯੁਕਤ ਰਾਸ਼ਟਰ ਵਿੱਚ ਭਾਰਤ ਦੇ ਹੱਕ ਵਿੱਚ ਵੀਟੋ ਕੀਤੀ ਸੀ। ਨੇਤਾ ਜੀ ਨੇ ਫਿਰ ਉਸ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਿਸ ਨੇ ਭਾਰਤ ਦਾ ਪਹਿਲਾ ਪਰਮਾਣੂ ਤਜਰਬਾ ਕਰਕੇ ਭਾਰਤ ਦਾ ਪ੍ਰਭੂਸੱਤਾ ਤੇ ਸੁਤੰਤਰਤਾ ਸੋਚ ਨੂੰ ਸਾਬਤ ਕੀਤਾ। ਨੇਤਾ ਜੀ ਨੇ ਅੱਗੇ ਕਿਹਾ ਕਿ ਭਾਰਤ ਨੇ ਇੱਕ ਸਾਇੰਸਦਾਨ ਨੂੰ ਦੇਸ਼ ਦੇ ਸਰਵਉੱਚ ਅਹੁਦੇ 'ਤੇ ਬਿਠਾਇਆ। ਉਹਨਾਂ ਨੇ ਉਸ ਪ੍ਰਧਾਨ ਮੰਤਰੀ ਦੀ ਗੱਲ ਵੀ ਕੀਤੀ ਜੋ ਇੱਕ ਉੱਚ ਕੋਟੀ ਦੇ ਪ੍ਰੋਫੈਸਰ ਅਤੇ ਵਿਸ਼ਵ ਪੱਧਰ ਦੇ ਅਰਥ ਸ਼ਾਸਤਰੀ ਸਨ। ਸੋ ਇਹਨਾਂ ਬੇਟਾ ਇਹਨਾਂ ਹਿੰਟਾਂ ਦੇ ਆਧਾਰ 'ਤੇ ਜਿਹੜੇ ਪ੍ਰਸ਼ਨ ਬਣੇ ਨੇ ਉਹਦੇ ਤੁਸੀਂ ਉੱਤਰ ਦੇਣੇ ਨੇ। ਮੈਂ ਇਹਨੂੰ ਸਾਲਵ ਕਰ ਰਿਹਾ ਵਾਂ। ਕਿਹੜਾ ਪ੍ਰਧਾਨ ਮੰਤਰੀ ਅਰਥ ਸ਼ਾਸਤਰੀ ਸੀ? ਤੁਹਾਨੂੰ ਪਤਾ ਡਾਕਟਰ ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਜਿਹੜੇ ਅਰਥ ਸ਼ਾਸਤਰੀ ਸਨ, ਪ੍ਰੋਫੈਸਰ ਵੀ ਸਨ। ਨੈਕਸਟ ਪ੍ਰਸ਼ਨ ਹੈ, ਕਿਹੜਾ ਰਾਸ਼ਟਰਪਤੀ ਇੱਕ ਸਾਇੰਸਦਾਨ ਵੀ ਸੀ? ਏ ਪੀ ਜੇ ਅਬਦੁਲ ਕਲਾਮ, ਠੀਕ ਹੈ, ਸਾਇੰਸਦਾਨ ਵੀ ਸੀਗੇ, ਭਾਰਤ ਦੇ ਰਾਸ਼ਟਰਪਤੀ ਵੀ ਸੀ। ਨੈਕਸਟ ਕੁਐਸਚਨ ਹੈ, ਭਾਰਤ ਨੇ ਆਪਣਾ ਪਹਿਲਾ ਪਰਮਾਣੂ ਤਜਰਬਾ ਕਿਸ ਪ੍ਰਧਾਨ ਮੰਤਰੀ ਦੇ ਅਧੀਨ ਕੀਤਾ? ਉੱਨੀ ਸੌ ਚੁਹੱਤਰ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਉਹ ਲਿਖਣਾ। ਨੈਕਸਟ ਕੁਐਸਚਨ ਹੈਗਾ, ਕਿਸ ਦੇਸ਼ ਨੇ ਸ਼ਾਂਤਮਈ ਸਹਿ ਹੋਂਦ ਦਾ ਸਮਝੌਤਾ ਕੀਤਾ ਤੇ ਫਿਰ ਹਮਲਾ ਕੀਤਾ? ਇਹ ਚਾਈਨਾ ਦੀ ਗੱਲ ਹੋ ਰਹੀ ਹੈ। ਚਾਈਨਾ ਨੇ ਸਮਝੌਤਾ ਵੀ ਕੀਤਾ ਤੇ ਫਿਰ ਹਮਲਾ ਵੀ ਕਰਤਾ। ਕਿਸ ਦੇਸ਼ ਨੇ ਬਾਰ-ਬਾਰ ਭਾਰਤ ਤੇ ਹਮਲਾ ਕਰਕੇ ਮੂੰਹ ਮੂੰਹ ਦੀ ਖਾਣੀ ਪਈ? ਕਿਸ ਦੇਸ਼ ਨੂੰ? ਤੁਸੀਂ ਪਾਕਿਸਤਾਨ ਦੀ ਗੱਲ ਹੋ ਰਹੀ ਹੈ, ਕਿੰਨੇ ਵਾਰ ਉਹਨੇ ਹਮਲਾ ਕੀਤਾ ਤੇ ਹਰ ਵਾਰ ਉਹਨੂੰ ਮੂੰਹ ਦੀ ਖਾਣੀ ਪਈ। ਛੇਵਾਂ ਪ੍ਰਸ਼ਨ ਹੈ, ਕਿਹੜਾ ਦੇਸ਼ ਹੈ ਜਿਸ ਨੇ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦਾ ਹਮੇਸ਼ਾ ਸਾਥ ਦਿੱਤਾ? ਉਹ ਰਸ਼ੀਆ ਦੇਸ਼ ਹੈ। ਉਹਨੂੰ ਪਹਿਲੇ ਸੋਵੀਅਤ ਯੂਨੀਅਨ ਕਹਿੰਦੇ ਸੀ, ਹੁਣ ਉਹਦਾ ਨਾਂ ਰਸ਼ੀਆ ਵਾ। ਸੋ ਉਹਨੇ ਕਈ ਵਾਰ ਵੀਟੋ ਦੀ ਵਰਤੋਂ ਕਰਕੇ ਭਾਰਤ ਦੀ ਸਹਾਇਤਾ ਕੀਤੀ। ਸੋ ਇਹ ਬੇਟਾ ਕੇਸ ਸਟੱਡੀ ਸੀਗੇ। ਪੈਰਾ ਟਾਈਪ ਜਿਹੜੇ ਕੁਐਸਚਨ ਨੇ, ਜਿਹੜੇ ਅੱਠ ਦਸ ਲਾਈਨਾਂ ਵਿੱਚ ਆਨਸਰ ਦੇਣ ਵਾਲੇ ਕੁਐਸਚਨ ਕੁਐਸਚਨ ਪੜ੍ਹ ਰਹੇ ਹਾਂ, ਆਨਸਰ ਤੁਸੀਂ ਖੁਦ ਹੀ ਬੁੱਕਸ ਚੋਂ ਲੱਭ ਲੈਣੇ ਆ। ਰਾਜਨੀਤਿਕ ਸੱਭਿਆਚਾਰ ਤੋਂ ਕੀ ਭਾਵ ਹੈ? ਲੋਕਮਤ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਲਾਲ ਫੀਤਾਸ਼ਾਹੀ ਤੋਂ ਕੀ ਭਾਵ ਹੈ? ਲੋਕ ਸਹਿਭਾਗਤਾ ਤੋਂ ਕੀ ਭਾਵ ਹੈ? ਸਰੋਕਾਰ ਸਮੂਹ ਤੇ ਸਿਆਸੀ ਪਾਰਟੀਆਂ ਵਿਚਲੇ ਅੰਤਰਾਂ ਵਿੱਚੋਂ ਇੱਕ ਦਾ ਵਰਣਨ ਕਰੋ। ਭਾ ਕਾਰਲ ਮਾਰਕਸ ਅਨੁਸਾਰ ਕ੍ਰਾਂਤੀ ਕਿਉਂ ਆਖਰੀ ਆਖਰੀ ਹਥਿਆਰ ਹੈ। ਕ੍ਰਾਂਤੀ ਕਿਉਂ ਆਖਰੀ ਹਥਿਆਰ ਹੈ? ਇੱਥੇ ਆਖਰੀ ਵਰਡ ਪੜ੍ਹਨਾ, ਠੀਕ ਹੈ। ਮੇਅਰ ਕੌਣ ਹੁੰਦਾ? ਖਾਲਸਾ ਪੰਥ ਦੀ ਸਾਜਨਾ ਤੇ ਪੰਜਾਬ ਦੀ ਰਾਜਨੀਤੀ ਤੇ ਕੀ ਅਸਰ ਪਏ? ਨੈਕਸਟ ਕੁਐਸਚਨ ਹੈਗਾ, ਬੂਥ ਲੈਵਲ ਅਫਸਰ ਬੀ ਐਲ ਓ ਦੇ ਚਾਰ ਕੰਮ ਲਿਖੋ। ਇਹ ਬੇਟਾ ਪੈਰਾ ਟਾਈਪ ਕੁਐਸਚਨ ਸੀ। ਹੁਣ ਆਪਾਂ ਗੱਲ ਕਰੀਏ ਵੱਡੇ ਪ੍ਰਸ਼ਨਾਂ ਦੀ, ਜਿਹੜੇ ਅੱਠ ਅੱਠ ਨੰਬਰ ਦੇ ਪ੍ਰਸ਼ਨ ਨੇ। ਰਾਜਨੀਤਿਕ ਸਮਾਜੀਕਰਨ ਦੇ ਸਾਧਨਾਂ ਦਾ ਵਰਣਨ ਕਰੋ ਤੇ ਰਾਜਨੀਤਿਕ ਪ੍ਰਣਾਲੀ ਦਾ ਅਰਥ ਵਿਸ਼ੇਸ਼ਤਾ ਦਾ ਵਰਣਨ ਕਰੋ। ਇਹਨਾਂ ਦੋਵਾਂ ਚੋਂ ਇੱਕ ਕਰਨਾ ਹੁੰਦਾ ਬੇਟਾ। ਅਗਲਾ ਪ੍ਰਸ਼ਨ ਹੈ, ਭਾਰਤੀ ਚੋਣ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ ਜਾਂ ਪ੍ਰਵਾਸ ਤੇ ਆਵਾਸ ਵਿਸ਼ੇ ਦਾ ਵਿਸਥਾਰਪੂਰਵਕ ਵਿਸਥਾਰਪੂਰਵਕ ਨੋਟ ਲਿਖੋ। ਇਹਨਾਂ ਦੋਵਾਂ ਚੋਂ ਕਰਨਾ। ਨੈਕਸਟ ਕੁਐਸਚਨ ਹੈ, ਡਾਕਟਰ ਭੀਮ ਰਾਓ ਅੰਬੇਦਕਰ ਨੇ ਰਾਜਨੀਤਿਕ ਅਤੇ ਆਰਥਿਕ ਨਾਲੋਂ ਸਮਾਜਿਕਤਾ ਨੂੰ ਪਹਿਲ ਦਿੱਤੀ ਜਾਂ ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਖ ਸਿਧਾਂਤਾਂ ਦਾ ਵਰਣਨ ਕਰੋ। ਸੋ ਇਹ ਕੁਐਸਚਨ ਸੀਗੇ ਜਿਹੜੇ impotant ਵੀ ਨੇ। ਸੋ ਵੇਖਦੇ ਰਹੋ Concept Guru A K channel ਤੇ, ਕਾਫੀ ਵੀਡੀਓਜ਼ ਪਲੇਲਿਸਟ 'ਚ ਨੇ, ਤੁਸੀਂ ਦੇਖ ਸਕਦੇ ਹੋ। Thank you, keep watching Concept Guru A K.